ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। ਹੁਣ auckland ਦੇ ਬੱਸ ਸਟੇਸ਼ਨਾਂ ਦੇ ਉੱਤੇ ਵੀ ਆਮ ਲੋਕ ਸੁਰੱਖਿਅਤ ਨਹੀਂ ਖੜੇ ਹੋ ਸਕਦੇ। ਤਾਜ਼ਾ ਮਾਮਲਾ ਐਲਬਨੀ ਬੱਸ ਸਟੇਸ਼ਨ ਦਾ, ਜਿੱਥੇ ਇੱਕ ਮਾਂ ਨੇ ਆਪਣੇ ਬੇਟੇ ਦੇ ਨਾਲ ਹੋਈ ਇੱਕ ਅ, ਹ- ਵਾਰਦਾਤ ਨੂੰ ਬਿਆਨਿਆ ਹੈ ਤੇ ਕਿਹਾ ਹੈ ਕਿ ਇਸ ਦੇ ਲਈ ਸਖਤ ਕਦਮ ਚੁੱਕਣੇ ਚਾਹੀਦੇ ਨੇ। ਜੀ ਹਾਂ, ਬੀਤੇ ਦਿਨ ਇੱਕ ਅ, ਸਤਾਰਾਂ ਸਾਲਾ ਲੜਕਾ ਐਲਬਨੀ ਬੱਸ ਸਟੇਸ਼ਨ ਤੇ ਖੜਾ ਸੀ, ਜਦੋਂ ਉਸ ਦੇ ਕੋਲ ਦੋ ਹੋਰ ਜਾਣੇ ਛੋਟੀ ਉਮਰ ਦੇ ਲੁਟੇਰੇ ਆਏ, ਜਿਨ੍ਹਾਂ ਵੱਲੋਂ ਉਸ ਨੂੰ ਧਮਕਾਇਆ ਗਿਆ ਤੇ ਉਸ ਤੋਂ ਉਸ ਦੇ ਬੂਟਾਂ ਦੀ ਮੰਗ ਕੀਤੀ ਗਈ। ਅ, ਇਸ ਇਹਨਾਂ ਦੋਵਾਂ ਨੂੰ ਮਨਾ ਕਰਨ ਦੇ ਬਾਵਜੂਦ ਇਹਨਾਂ ਵੱਲੋਂ ਛੁਰਾ ਦਿਖਾ ਕੇ ਉਸ ਲੜਕੇ ਨੂੰ ਧਮਕਾਇਆ ਗਿਆ। ਹਾਲਾਂਕਿ ਉਸ ਲੜਕੇ ਨੇ ਚਲਾਕੀ ਦਿਖਾਉਂਦਿਆਂ ਉੱਥੋਂ ਭੱਜ ਗਿਆ ਕਿ ਨਜ਼ਦੀਕੀ ਮਾਲ ਦੇ ਵਿੱਚ ਆ ਵੜਿਆ। ਇਸ ਮਹਿਲਾ ਦੇ ਮੁਤਾਬਿਕ ਮੌਕੇ ਦੇ ਉੱਤੇ ਕੋਈ ਵੀ ਸਿਕਿਉਰਿਟੀ ਗਾਰਡ ਨਹੀਂ ਮੌਜੂਦ ਸੀ। ਉਧਰ ਪੁਲਿਸ ਦੇ ਵੱਲੋਂ ਆਈ ਜਾਣਕਾਰੀ ਦੇ ਮੁਤਾਬਿਕ ਬੀਤੇ ਦਿਨ ਦੁਪਹਿਰ ਤੋਂ ਦੁਪਹਿਰੇ ਦੋ ਵਜੇ ਤੋਂ ਠੀਕ ਪਹਿਲਾਂ ਦੋ ਤੇਰਾਂ ਸਾਲਾਂ ਦੇ ਲੜਕਿਆਂ ਨੂੰ ਅ, ਐਲਬਨੀ ਬੱਸ ਸਟੇਸ਼ਨ ਦੇ ਨਜ਼ਦੀਕ ਤੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵੱਲੋਂ ਲੋਕਾਂ ਨੂੰ ਧਮਕਾਇਆ ਜਾ ਰਿਹਾ ਸੀ ਤੇ ਇਹਨਾਂ ਨੂੰ ਯੂਥ ਏਡ ਦੇ ਵਿੱਚ ਭੇਜ ਦਿੱਤਾ ਗਿਆ। ਫਿਲਹਾਲ ਸੋਚਣ ਵਾਲੀ ਗੱਲ ਇਹ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਸ਼ਰੇਆਮ ਛੁਰੇ ਲੈ ਕੇ ਲੋਕਾਂ ਨੂੰ ਧਮਕਾ ਰਹੇ ਨੇ। ਇਸ ਨੂੰ ਕਦੋਂ ਠੱਲ ਪਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।